ਹੈਲੋ ਜੀ, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਪ੍ਰੋਟੀਨ ਨਾਲ ਭਰਪੂਰ rice. ਇਹ ਆਪਾਂ rice ਲਏ ਆ, ਇਹਨਾਂ ਨੂੰ ਆਪਾਂ ਅੱਧਾ ਪੌਣਾ ਘੰਟਾ ਪਹਿਲਾਂ ਭਿਉਂ ਕੇ ਰੱਖਤਾ ਸੀ। ਇਹ ਆਪਾਂ ਲੀਟਰ ਤੋਂ ਉੱਪਰ ਪਾਣੀ ਪਾ ਲਿਆ ਜੀ। ਹੁਣ ਇਹਨਾਂ ਨੂੰ ਆਪਾਂ ਉਬਾਲਾਂਗੇ ਤੇ ਬਾਅਦ ਚ ਤੜਕਾ ਲਾਵਾਂਗੇ। ਹੁਣ ਇਹ ਆਪਾਂ ਚਾਵਲ, ਆਪਣਾ ਪਾਣੀ ਗਰਮ ਹੋ ਗਿਆ ਤੇ ਹੁਣ ਇਹ ਚੌਲਾਂ ਨੂੰ ਆਪਾਂ ਉਬਾਲ ਲਾਂਗੇ। ਇਹ 'ਚ ਪਾਣੀ ਆਪਾਂ ਖੁੱਲ੍ਹਾ ਹੀ ਪਾਵਾਂਗੇ, ਕਿਉਂਕਿ ਇਹ ਪਾਣੀ ਆਪਾਂ ਬਾਅਦ 'ਚ ਜਦੋਂ ਆਪਣੇ ਸੱਤਰ ਅੱਸੀ ਪਰਸੈਂਟ ਚੌਲ ਪੱਕ ਗਏ ਤੇ ਫਿਰ ਇਹ ਆਪਾਂ ਬਾਕੀ ਦਾ ਪਾਣੀ ਕੱਢ ਦਾਂਗੇ ਤੇ ਬਾਅਦ ਚ ਲਾਵਾਂਗੇ ਆਪਾਂ ਜੀ ਤੜਕਾ ਤੇ ਫਿਰ ਤੁਹਾਨੂੰ ਅੱਗੇ ਦਿਖਾਵਾਂਗੇ। ਪਹਿਲਾਂ ਆਪਾਂ ਚੌਲ ਉਬਾਲ ਲਈਏ ਤੇ ਉਨੀ ਦੇਰ ਆਪਾਂ ਕਰਦੇ ਹਾਂ ਜੀ ਤੜਕਾ ਤਿਆਰ। ਪਿਆਜ਼ ਪੂਜ ਚੀਰਦੇ ਹਾਂ। ਆਪਾਂ ਚੌਲ ਇਹ ਆਪਾਂ ਚੌਲ ਉਬਾਲ ਲਏ ਜੀ, ਇਹਨਾਂ ਦਾ ਆਪਾਂ ਪਾਣੀ ਕੱਢਤਾ ਤੇ ਹੁਣ ਆਪਾਂ ਲਾਵਾਂਗੇ ਤੜਕਾ। ਇੱਧਰ ਆਪਾਂ ਤੇਲ ਗਰਮ ਰੱਖ ਲਿਆ ਜੀ ਤੇ ਇਹ ਆਪਾਂ ਚੀਰ ਲਿਆ ਟਮਾਟਰ ਤੇ ਪਿਆਜ਼। ਤੇ ਇਹ ਲਏ ਆ ਜੀ ਆਪਾਂ ਹਰੇ ਮਟਰ ਤੇ ਇਹ ਲਏ ਆਪਾਂ ਸੋਇਆਬੀਨ ਦੀਆਂ ਬੜੀਆਂ। ਇਹ ਪਿਆਜ਼ ਤੇ ਟਮਾਟਰ ਆਪਾਂ ਭੁੰਨ ਲਿਆ ਜੀ। ਹੁਣ ਇਹਦੇ ਚ ਪਾਵਾਂਗੇ ਆਪਾਂ ਜੀ ਸਵਾਦ ਅਨੁਸਾਰ ਨਮਕ। ਇਹ ਪਾਵਾਂਗੇ ਜੀ ਆਪਾਂ ਅੱਧਾ ਚਮਚਾ ਲਾਲ ਮਿਰਚ ਦਾ। ਇਹ ਪਾਵਾਂਗੇ ਜੀ ਆਪਾਂ ਹਲਦੀ। ਇਹ ਪਾਵਾਂਗੇ ਜੀ ਆਪਾਂ ਜੀਰਾ ਪਾਊਡਰ।
ਆਪਾਂ ਇਹ ਮਸਾਲਾ ਭੁੰਨ ਲਿਆ ਜੀ ਚੰਗੀ ਤਰ੍ਹਾਂ, ਆਪਣਾ ਮਸਾਲਾ ਭੁੱਜ ਗਿਆ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਅੱਧਾ ਕੱਪ ਪਾਣੀ ਦਾ। ਇਹ ਆਪਣੀਆਂ ਸੋਇਆਬੀਨ ਦੀਆਂ ਵੜੀਆਂ ਜੀ। ਆਪਣਾ ਮਸਾਲਾ ਉਬਲ ਗਿਆ, ਇਹਨਾਂ ਨੂੰ ਪਾ ਦਾਂਗੇ ਆਪਾਂ ਵਿੱਚ ਹੀ। ਤੇ ਇਹ ਆਪਣੇ ਹਰੇ ਮਟਰ ਜੀ, ਇਹਨਾਂ ਨੂੰ ਵੀ ਆਪਾਂ ਮਸਾਲੇ 'ਚ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਦਸ ਕੁ ਮਿੰਟ ਪਕਾ ਲਈਏ ਚੰਗੀ ਤਰ੍ਹਾਂ, ਤਾਂ ਕਿ ਆਪਣੇ ਹਰੇ ਮਟਰ ਤੇ ਸੋਇਆਬੀਨ ਸੌਫਟ ਹੋ ਜੇ। ਫਿਰ ਆਪਾਂ ਇਹਦੇ 'ਚ ਚੌਲ ਪਾਵਾਂਗੇ। ਹੁਣ ਢੱਕ ਕੇ ਪਕਾਉਂਦੇ ਆ ਇਹਨਾਂ ਨੂੰ। ਆਪਣੇ ਸੋਇਆ ਮੀਟ ਸੋਇਆਬੀਨ ਤੇ ਮਟਰ ਪੱਕ ਗਿਆ ਜੀ, ਬਿਲਕੁਲ ਸੌਫਟ ਹੋ ਗਿਆ ਤੇ ਇਹਨਾਂ ਨੇ ਪਾਣੀ ਵੀ ਬਿਲਕੁਲ ਸੋਖ ਲਿਆ। ਹੁਣ ਇਹ ਜਿਹੜੇ rice ਆਪਾਂ ਉਬਾਲੇ ਸੀਗੇ, ਇਹ ਆਪਾਂ ਇਹਦੇ 'ਚ ਮਿਕਸ ਕਰ ਦਾਂਗੇ। ਇਹ ਇਹਨਾਂ 'ਚ ਮੇਰੇ ਡੈਡੀ ਫਰਮਾਇਆ। ਆਪਾਂ ਮਸਾਲੇ 'ਚ ਤੇ ਰਾਈ ਮਟਰਾਂ 'ਚ ਤੇ ਸੋਇਆਬੀਨ 'ਚ ਆਪਣੇ ਜਿਹੜੇ ਚੌਲ ਉਬਾਲੇ ਸੀ, ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਏ। ਆਪਣੇ rice ਬਣ ਕੇ ਤਿਆਰ ਹੈ ਜੀ। ਹੁਣ ਇਹਦੇ 'ਚ ਪਾਵਾਂਗੇ ਆਪਾਂ ਜੀ ਧਨੀਆ।
ਇਹ ਪਾਤਾ ਜੀ ਆਪਾਂ ਇਹਦੇ 'ਚ ਧਨੀਆ ਤੇ ਆਪਣੇ rice ਬਣ ਕੇ ਤਿਆਰ ਆ ਜੀ, ਪ੍ਰੋਟੀਨ ਨਾਲ ਭਰਪੂਰ। ਇਹਦੇ 'ਚ ਆਪਾਂ ਪਾਏ ਸੀ ਹਰੇ ਮਟਰ, ਸੋਇਆਬੀਨ ਦੀਆਂ ਬੜੀਆਂ ਤੇ ਬਹੁਤ ਹੀ ਟੇਸਟੀ ਬਣਦੇ ਆ ਇਹ ਚੌਲ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਹੁਣ ਆਪਾਂ ਇਹਨਾਂ ਨੂੰ ਥੱਲੇ ਲਾ ਲੈਂਦੇ ਹਾਂ। ਆਪਣੇ ਚਾਵਲ ਬਣ ਕੇ ਤਿਆਰ ਹੈ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।